ਉਹ ਮੈਂ ਤਾਂ ਥੋੜਾ ਬਹੁਤਾ ਉਹਦੇ ਨਾਲ ਧੱਕਾ ਵੀ ਕੀਤਾ ਸੀ ਜ਼ਿੰਦਗੀ 'ਚ।
ਬੀਬੀ ਜੀ, ਜਿਵੇਂ ਅੱਜ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਤੁਹਾਡੀ ਹਮਾਇਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਜਿਵੇਂ ਬੀਬੀ ਜਗੀਰ ਕੌਰ ਹੋਰਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਜਿਵੇਂ ਇਹ ਗੱਲ ਕੀਤੀ ਸੀ ਕਿ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਗਲਤ ਪਰਚਾ ਕੀਤਾ ਗਿਆ, ਕਹਿੰਦੇ ਮੈਂ ਉਹਨਾਂ ਦੇ ਨਾਲ ਭਾਵੇਂ ਬੇਸ਼ੱਕ ਧੱਕੇਸ਼ਾਹੀ ਕੀਤੀ ਹੋਵੇ, ਪਰ ਅੱਜ ਮੈਂ ਉਹਨਾਂ ਦੀ ਹਮਾਇਤ ਕਰਦਾ।
ਚਲੋ ਮੈਂ ਤੇ ਉਹਨਾਂ ਦਾ ਧੰਨਵਾਦ ਹੀ ਕਰ ਸਕਦੀ ਹਾਂ, ਮਿਹਰਬਾਨੀ ਉਹਨਾਂ ਦੀ। ਤੇ ਜੇ ਉਹਨਾਂ ਨੇ ਅਹਿਸਾਸ ਕੀਤਾ ਹੈ ਵੀ ਕਿਸੇ ਵੇਲੇ ਉਹਨਾਂ ਨੇ ਧੱਕੇ ਕੀਤੇ ਹੈ, ਮੈਂ ਸਮਝਦੀ ਹਾਂ ਜੀ ਸੱਚ ਅਕਸਰ ਬਾਹਰ ਨਿਕਲ ਆਉਂਦਾ।
ਜੀ। ਬੀਬੀ ਜੀ, ਕੀ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਉੱਤੇ ਪਰਚਾ, ਜਿਵੇਂ ਉਹਨਾਂ ਨੇ ਕਿਹਾ, ਜ਼ਿਕਰ ਕੀਤਾ ਵੀ ਗਲਤ ਕੀਤਾ ਗਿਆ, ਬਦਲਾਖੋਰੀ ਦਾ ਤਹਿਤ ਕੀਤਾ ਗਿਆ, ਤੁਸੀਂ ਕਿਵੇਂ ਵੇਖਦੇ ਹੋ ਸਾਰੇ ਮਸਲੇ ਨੂੰ?
ਦੇਖੋ ਜੀ, ਇਹ ਮੈਂ ਤੇ ਇਹ ਗੱਲ ਕੀਤੀ ਕਿ ਜੇ ਰਾਤੋਂ ਰਾਤ ਉਹ ਬਾਹਰ ਆਏ ਸੀ, ਉਹਨਾਂ ਦੀ ਜ਼ਮਾਨਤ ਹੋਈ ਸੀ, ਤੇ ਫਿਰ ਰਾਤੋਂ ਰਾਤ ਜਿਹੜਾ ਪਰਚਾ ਕੀਤਾ ਗਿਆ, ਇਹ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ।
ਜੀ। ਹੂੰ
ਜੇ ਕੋਈ ਗੱਲ ਹੋਵੇ ਉਹ ਪਹਿਲਾਂ ਵੀ ਆ ਸਕਦੀ ਸੀ, ਪਰ ਉਸੇ ਦਿਨ ਉਹਦੇ ਤੇ ਪਰਚਾ ਕਰਨਾ ਮੈਂ ਸਮਝਦੀ ਹਾਂ ਕਿ ਇਹ ਗਲਤ ਹੋਇਆ।
ਹੂੰ।
ਮੈਂ ਤੁਹਾਡੇ ਜ਼ਰੀਏ ਇੱਥੋਂ, ਮੈਂ ਕਦੀ ਯਾਰ ਮਾਫੀ ਮੰਗਣ 'ਚ ਸੰਗ ਹੀ ਨਹੀਂ ਰੱਖੀ। ਆਹ ਟੀਵੀ ਦੇ ਸਾਹਮਣੇ ਕਹਿਣਾ, ਬੀਬੀ ਜਗੀਰ ਕੌਰ ਜੀ, ਮੈਂ ਤੇਰਾ ਵੀ ਭਲਾ ਚਾਹੁੰਦਾ ਵਾਂ, ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤਰੱਕੀ ਕਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV Punjab ਤੇ ਇਸ ਵਕਤ ਸਾਡੇ ਨਾਲ ਬੀਬੀ ਜਗੀਰ ਕੌਰ, ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੁੜ ਚੁੱਕੇ ਨੇ। ਜਿਵੇਂ ਅੱਜ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਜੋ ਕੁਝ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਗਿਆ, ਉਹਨਾਂ ਦੀ ਤਾਰੀਫ ਕੀਤੀ ਹੈ ਤੇ ਉਸ ਦੇ ਉੱਤੇ ਬੀਬੀ ਜਗੀਰ ਕੌਰ ਹੋਰਾਂ ਦਾ ਸਭ ਤੋਂ ਪਹਿਲਾਂ ਤਾਂ ਪ੍ਰਤੀਕਰਮ ਚਾਹਾਂਗੇ। ਬੀਬੀ ਜੀ, ਜਿਵੇਂ ਅੱਜ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਤੁਹਾਡੀ ਹਮਾਇਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਜਿਵੇਂ ਬੀਬੀ ਜਗੀਰ ਕੌਰ ਹੋਰਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਜਿਵੇਂ ਇਹ ਗੱਲ ਕੀਤੀ ਸੀ ਕਿ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਗਲਤ ਪਰਚਾ ਕੀਤਾ ਗਿਆ, ਕਹਿੰਦੇ ਮੈਂ ਉਹਨਾਂ ਦੇ ਨਾਲ ਭਾਵੇਂ ਬੇਸ਼ੱਕ ਧੱਕੇਸ਼ਾਹੀ ਕੀਤੀ ਹੋਵੇ, ਪਰ ਅੱਜ ਮੈਂ ਉਹਨਾਂ ਦੀ ਹਮਾਇਤ ਕਰਦਾ ਤੇ ਸਿਆਸੀ ਤੌਰ ਦੇ ਉੱਤੇ ਉਹਨਾਂ ਨੇ ਤੁਹਾਡੀ ਹਮਾਇਤ ਕਰਨ ਦਾ ਵੀ ਐਲਾਨ ਕੀਤਾ ਜੀ ਅੱਜ।
ਚਲੋ ਮੈਂ ਤੇ ਉਹਨਾਂ ਦਾ ਧੰਨਵਾਦ ਹੀ ਕਰ ਸਕਦੀ ਹਾਂ, ਮਿਹਰਬਾਨੀ ਉਹਨਾਂ ਦੀ। ਤੇ ਜੇ ਉਹਨਾਂ ਨੇ ਅਹਿਸਾਸ ਕੀਤਾ ਹੈ ਵੀ ਕਿਸੇ ਵੇਲੇ ਉਹਨਾਂ ਨੇ ਧੱਕੇ ਕੀਤੇ ਹੈ, ਮੈਂ ਸਮਝਦੀ ਹਾਂ ਜੀ ਸੱਚ ਅਕਸਰ ਬਾਹਰ ਨਿਕਲ ਆਉਂਦਾ।
ਜੀ। ਜੀ ਜੀ।
ਮਿਹਰਬਾਨੀ।
ਜੀ ਬੀਬੀ ਜੀ, ਕੀ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਉੱਤੇ ਪਰਚਾ, ਜਿਵੇਂ ਉਹਨਾਂ ਨੇ ਕਿਹਾ, ਜ਼ਿਕਰ ਕੀਤਾ ਵੀ ਗਲਤ ਕੀਤਾ ਗਿਆ, ਬਦਲਾਖੋਰੀ ਦਾ ਤਹਿਤ ਕੀਤਾ ਗਿਆ, ਤੁਸੀਂ ਕਿਵੇਂ ਵੇਖਦੇ ਹੋ ਸਾਰੇ ਮਸਲੇ ਨੂੰ?
ਦੇਖੋ ਜੀ, ਇਹ ਮੈਂ ਤੇ ਇਹ ਗੱਲ ਕੀਤੀ ਕਿ ਜੇ ਰਾਤੋਂ ਰਾਤ ਉਹ ਬਾਹਰ ਆਏ ਸੀ, ਉਹਨਾਂ ਦੀ ਜ਼ਮਾਨਤ ਹੋਈ ਸੀ, ਤੇ ਫਿਰ ਰਾਤੋਂ ਰਾਤ ਜਿਹੜਾ ਪਰਚਾ ਕੀਤਾ ਗਿਆ, ਇਹ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ।
ਜੀ। ਹੂੰ
ਜੇ ਕੋਈ ਗੱਲ ਹੋਵੇ ਉਹ ਪਹਿਲਾਂ ਵੀ ਆ ਸਕਦੀ ਸੀ, ਪਰ ਉਸੇ ਦਿਨ ਉਹਦੇ ਤੇ ਪਰਚਾ ਕਰਨਾ ਮੈਂ ਸਮਝਦੀ ਹਾਂ ਕਿ ਇਹ ਗਲਤ ਹੋਇਆ।
ਹੂੰ ਹੂੰ ਜੀ। ਤੇ ਸੁਖਪਾਲ ਸਿੰਘ ਖਹਿਰਾ ਹੋਰ ਕਹਿੰਦੇ ਅਸੀਂ ਉਹਨਾਂ ਤੋਂ ਮਾਫੀ ਮੰਗਣ ਦੀ ਵੀ ਗੱਲ ਕੀਤੀ ਉਹਨਾਂ ਨੇ, ਕਹਿੰਦੇ ਭਾਵੇਂ ਵੱਖ ਸਿਆਸਤ ਦੇ ਉੱਤੇ ਸਾਡੇ ਮਤਭੇਦ ਰਹੇ ਹੋਣ, ਕਹਿੰਦੇ ਹੁਣ ਇਕੱਠੇ ਹੋ ਕੇ ਚੱਲਾਂਗੇ ਪੰਜਾਬ ਦੇ ਖਾਤਰ, ਉਹਨਾਂ ਨੇ ਹੋਕਾ ਦਿੱਤਾ ਜੀ ਅੱਜ।
ਮਿਹਰਬਾਨੀ, ਮੈਂ ਤੁਹਾਨੂੰ ਕਿਹਾ ਕਿ ਮਿਹਰਬਾਨੀ, ਉਹਨਾਂ ਨੇ ਅਹਿਸਾਸ ਕੀਤਾ। ਮੈਂ ਤਾਂ ਹਮੇਸ਼ਾ ਸੱਚ ਦੀ ਗੱਲ ਕੀਤੀ ਹੈ ਜੀ, ਸੱਚ ਤੇ ਪਹਿਰੇਦਾਰੀ ਦੇਵਾਂਗੇ, ਸਿਧਾਂਤ ਤੇ ਪਹਿਰੇ ਦੇ ਦੇਵਾਂਗੇ।
ਜੀ ਜੀ। ਜੀ।
ਔਰ ਮੈਂ ਸਮਝਦੀ ਹਾਂ ਕਿ ਜੇ ਉਹਨਾਂ ਨੂੰ ਵੀ ਇਹ ਅਹਿਸਾਸ ਹੋਇਆ ਕਿ ਕਿਸੇ ਵੇਲੇ ਗਲਤੀਆਂ ਹੋਈਆਂ ਨੇ ਜਾਂ ਕੁਛ ਵੀ ਹੈ, ਉਹਨਾਂ ਨੇ ਮਹਿਸੂਸ ਕੀਤਾ ਤੇ ਬਹੁਤ ਮਿਹਰਬਾਨੀ।
ਜੀ ਜੀ ਜੀ।
ਆਹ ਬੀਬੀ ਜਗੀਰ ਕੌਰ ਜੀ ਦੀ ਇੰਟਰਵਿਊ ਸੁਣੀ ਮੈਂ ਜੇਲ੍ਹ 'ਚ, ਤਿੰਨ ਲੇਡੀਜ਼ ਸੀਗੀਆਂ ਉਹਨਾਂ ਨਾਲ, ਮੈਂ ਜੇਲ੍ਹ ਸੀ ਬੰਦ।
ਡੇਲੀ ਪੋਸਟ ਟੈਲੀਵਿਜ਼ਨ ਨੇ ਇੰਟਰਵਿਊ ਕੀਤੀ, ਖੜਿਆਂ ਦੀ ਕੀਤੀ ਸੀ ਉਹਨਾਂ। ਚਲੋ ਬਾਕੀ ਗੱਲਾਂ ਤਾਂ ਜਿਹੜੇ ਕਹੀਆਂ, ਉਹਨਾਂ ਨੇ ਬੀਬੀ ਜਗੀਰ ਕੌਰ ਜੀ ਨੂੰ ਪੁੱਛਿਆ ਕਿ ਆ ਜਿਹੜਾ ਖਹਿਰੇ ਤੇ ਪਰਚਾ ਦਰਜ ਹੋਇਆ, ਇਹਦਾ ਕਿੱਦਾਂ ਜੀ? ਉਹਨੇ ਕਿਹਾ ਇਹ ਪਰਚਾ ਖਹਿਰੇ ਤੇ ਗਲਤ ਦਰਜ ਹੋਇਆ ਵਾ। ਕਹਿ ਸਕਦਾ ਕੋਈ? ਦੱਸਿਓ ਜ਼ਰਾ। ਉਹ ਮੈਂ ਤਾਂ ਥੋੜਾ ਬਹੁਤਾ ਉਹਦੇ ਨਾਲ ਧੱਕਾ ਵੀ ਕੀਤਾ ਸੀ ਜ਼ਿੰਦਗੀ 'ਚ। ਮੈਂ ਤੁਹਾਡੇ ਜ਼ਰੀਏ ਇੱਥੋਂ, ਮੈਂ ਕਦੀ ਯਾਰ ਮਾਫੀ ਮੰਗਣ 'ਚ ਸੰਗ ਹੀ ਨਹੀਂ ਰੱਖੀ। ਆਹ ਟੀਵੀ ਦੇ ਸਾਹਮਣੇ ਕਹਿਣਾ, ਬੀਬੀ ਜਗੀਰ ਕੌਰ ਜੀ, ਮੈਂ ਤੇਰਾ ਵੀ ਭਲਾ ਚਾਹੁੰਦਾ ਵਾਂ, ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤਰੱਕੀ ਕਰ। ਐਸਜੀਪੀਸੀ ਤੋਂ ਤੈਨੂੰ ਜੇ ਹਟਾਉਂਦੇ ਨੇ, ਜਿਹੜੀ ਤੁਸੀਂ ਗੱਲ ਕਹੀ ਆ, ਐਸਜੀਪੀਸੀ ਜਿਹੜੀ ਆ ਲਫਾਫੇ ਚੋਂ ਨਹੀਂ ਨਿਕਲਣੀ ਚਾਹੀਦੀ, ਬੀਬੀ ਜਗੀਰ ਕੌਰ ਜੀ, ਤੇਰਾ ਸਪੋਰਟਰ ਮੈਂ ਬੈਠਾ ਵਾਂ ਇੱਥੇ, ਮੈਂ ਬੈਠਾ ਵਾਂ।